ਹਾਂਜੀ।
ਚਲ ਹਾਂਜੀ ਸਰ, ਅੱਜ ਜਿਹੜਾ ਇਹ ਸ਼ੁਭਾਰੰਭ ਕੀਤਾ ਜੀ, ਇਸ ਦੇ ਬਾਰੇ ਜਾਣਕਾਰੀ ਦਿਓ।
ਅੱਜ ਬੜਾ ਹੀ ਖੁਸ਼ੀ ਦਾ ਦਿਨ ਹੈਗਾ, ਕਿਉਂਕਿ ਆਪਣੇ ਸਾਰੇ ਅਗਰਵਾਲ ਸਮਾਜ ਦੇ ਜਿਹੜੇ ਵੀ ਸਾਥੀ ਨੇ, ਉਹਨਾਂ ਦੀ ਕਾਫੀ ਲੰਬੇ ਸਮੇਂ ਤੋਂ ਇਹ ਡਿਮਾਂਡ ਸੀਗੀ ਕਿ ਅਗਰਵਾਲ ਅ, ਅਗਰਸੇਨ ਪਾਰਕ ਦੀ ਬਹੁਤ ਹੀ ਦੁਰਦਸ਼ਾ ਹੋਈ ਹੋਈ ਸੀਗੀ, ਬਹੁਤ ਅ, ਪਾਰਕ ਮੇਨਟੇਨਡ ਨਹੀਂ ਸੀਗਾ ਤੇ ਇਹਨਾਂ ਦੀ ਬਹੁਤ ਕਾਫੀ ਲੰਬੇ ਸਮੇਂ ਤੋਂ ਇਹ ਡਿਮਾਂਡ ਸੀ ਕਿ ਕੁਝ ਕੁਝ ਇਸ 'ਚ ਚੇਂਜਸ ਕੀਤੇ ਜਾਣ। ਤੇ ਅਸੀਂ ਨਾਲ ਦੀ ਨਾਲ ਕਾਰਪੋਰੇਸ਼ਨ ਦੀ ਟੀਮ ਦੇ ਨਾਲ ਸਾਡੇ ਐਮਸੀ ਸਾਹਿਬਾਨ ਜਿੰਨੇ ਵੀ ਇੱਥੇ ਮੌਜੂਦ ਨੇ ਤੇ ਜਿੰਨੇ ਵੀ ਇਸ ਸੁਸਾਇਟੀ ਦੇ ਮੋਹਤਬਰ, ਸਾਡੇ ਬਠਿੰਡੇ ਦੇ ਵਪਾਰੀ, ਸਾਰੇ ਅਗਰਵਾਲ ਅ, ਅਗਰਵਾਲ ਸਮਾਜ ਦੇ ਪੁਰਾਣੇ ਸਾਥੀ ਇਸ ਸ਼ਹਿਰ ਦੇ, ਜਿਨ੍ਹਾਂ ਨੇ ਡਿਵੈਲਪਮੈਂਟ 'ਚ, ਸ਼ਹਿਰ ਦੀ ਡਿਵੈਲਪਮੈਂਟ 'ਚ ਆਪਣਾ ਬਹੁਤ ਯੋਗਦਾਨ ਪਾਇਆ ਹੈ, ਉਹਨਾਂ ਦੀ ਵਿਜ਼ਨ ਦੇ ਨਾਲ ਤੇ ਉਹਨਾਂ ਦੇ ਸਾਥ ਦੇ ਨਾਲ ਇੱਥੇ ਆਪਾਂ ਅਗਰਸੈਨ ਪਾਰਕ ਦਾ ਅ, ਨਵੀਂ ਸ਼ੁਰੂਆਤ ਦਾ ਸ਼ੁਭਾਰੰਭ ਕੀਤਾ ਤੇ ਇਸ ਗੱਲ ਵਾਸਤੇ ਸਾਰੇ ਅਗਰਵਾਲ ਸਮਾਜ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹਾਂਗੇ ਤੇ ਉਮੀਦ ਕਰਦੇ ਹਾਂ ਆਉਣ ਵਾਲੇ ਇੱਕ ਜਾਂ ਡੇਢ ਮਹੀਨੇ ਵਿੱਚ ਇਹ ਪਾਰਕ ਹੋਰ ਸੋਹਣਾ ਤੇ ਆਧੁਨਿਕ ਅ, ਤਰੀਕੇ ਨਾਲ ਬਣ ਕੇ ਤਿਆਰ ਹੋ ਜਾਊਗਾ ਤੇ ਆਪਾਂ ਸਾਰੇ ਅ, ਬਠਿੰਡੇ ਸ਼ਹਿਰ ਦੀ ਇਸ ਅ, ਝੋਲੀ ਚ ਪਾਵਾਂਗੇ ਇਸ ਪਾਰਕ ਨੂੰ। ਤੇ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਤੇ ਇਦਾਂ ਹੀ ਸਾਨੂੰ ਆਪਦੇ ਸੁਝਾਅ ਦਿੰਦੇ ਰਹੋ ਤੇ ਅਸੀਂ ਤੁਹਾਡੇ ਦਿੱਤੇ ਗਏ ਦਿਸ਼ਾ ਨਿਰਦੇਸ਼ਨ ਤੇ ਕੰਮ ਕਰਦੇ ਰਹਾਂਗੇ।
Thank you.